ਪੰਜਾਬ ਦੇ ਸਭ ਤੋਂ ਅਮੀਰ ਗੈਂਗਸਟਰ ਸਭ ਤੋਂ ਖਤਰਨਾਕ ਗੈਂਗਸਟਰ ਜੱਗੂ ਭਗਵਾਨ ਪੂਰੀਆ ਨੇ ਆਖਰਕਾਰ ਜੱਜ ਦੇ ਸਾਹਮਣੇ ਵੱਡਾ ਖੁਲਾਸਾ ਕਰਕੇ ਕਾਂਗਰਸ ਪਾਰਟੀ ਦੇ ਆਗੂ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਲੈ ਦਿੱਤਾ ਤੇ ਕਿਹਾ ਕਿ ਮੈਨੂੰ ਉਹਨਾਂ ਤੋਂ ਜਾਨ ਦਾ ਖਤਰਾ ਹੈ ਜੱਗੂ ਭਗਵਾਨ ਪੂਰੀਆ ਦੇ ਵੱਲੋਂ ਇੱਕ ਪਟੀਸ਼ਨ ਵੀ ਦਾਇਰ ਕੀਤੀ ਗਈ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ ਜਿਸ ਕਰਕੇ ਉਸ ਪਟੀਸ਼ਨ ਤੋਂ ਬਾਅਦ ਅੱਜ ਜੱਜ ਦੇ ਸਾਹਮਣੇ ਹੀ ਵੱਡਾ ਖੁਲਾਸਾ ਕਰਦਿਆਂ ਹੋਇਆਂ ਜੱਗੂ ਭਗਵਾਨ ਪੂਰੀਏ ਨੇ ਕਹਿ ਦਿੱਤਾ ਕਿ ਮੈਨੂੰ ਕਿਸੇ ਗੈਂਗ ਤੋਂ ਖਤਰਾ ਨਹੀਂ ਹੈ ਕਿਸੇ ਹੋਰ ਵਿਅਕਤੀ ਤੋਂ ਖਤਰਾ ਨਹੀਂ ਹੈ ਜੇਕਰ ਮੇਰੇ ਤੇ ਹਮਲਾ ਹੋਵੇਗਾ ਮੇਰੀ ਜਾਨ ਨੂੰ ਕਿਸ ਤੋਂ ਖਤਰਾ ਹੈ ਤਾਂ ਉਹ ਸੁਖਜਿੰਦਰ ਰੰਧਾਵਾ ਹੈ ਜਿਸ ਤੋਂ ਬਾਅਦ ਇਹ ਸਾਰੀ ਜਾਣਕਾਰੀ ਉਹਨਾਂ ਦੇ ਵਕੀਲ ਦੇ ਵੱਲੋਂ ਦਿੱਤੀ ਗਈ ਹੈ ਵਕੀਲ ਨੇ ਕੁਝ ਕੀ ਕੀ ਕੁਝ ਕਿਹਾ ਆਓ ਸੁਣਦੇ ਹਾਂ ਐਡਵੋਕੇਟ ਅਮਿਤਕ ਨਿਯੋਤਰੀ ਰਿਪਰੈਜ਼েন্টিੰਗ ਜਗਤੂ ਗਵਾਨਪੁਰੀਆ ਅੱਜ ਕੀ ਹੋਇਆ ਜੀ ਅੱਜ ਦੇ ਹੈ ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦੇ 10 ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰਸ ਕੋਈ ਇਹਦੇ ਕੋਲੋਂ ਫੋਨ ਕਰਵਾਉਣਾ ਪ੍ਰੋਡਿਊਸ ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ ਬਟ ਆਫਟਰ ਕੰਸੀਡਰਿੰਗ ਦਾ ਆਰਗੂਮੈਂਟਸ ਆਫ ਬੋਥ ਦਾ ਸਾਈਡਸ ਕੋਰਟ ਨੇ ਉਹਨਾਂ ਨੂੰ ਸਿਰਫ 5 ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁੱਲੀ ਕੋਆਪਰੇਟ ਕਰ ਰਹੇ ਆਂ ਪੁਲਿਸ ਨਾਲ ਔਨ ਬਿਹਾਫ ਆਫ ਜੱਗੂ ਮੈਂ ਅਸੀਂ ਉੱਥੇ ਇਹੀ ਕਿਹਾ ਵਾ ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ ਵੀ ਅਸੀਂ ਜੀ ਫੁੱਲੀ ਕੋਆਪਰੇਟ ਕਰਾਂਗੇ ਸਾਨੂੰ ਅਸੀਂ ਕੋਈ ਪ੍ਰੋਬਲਮ ਨਹੀਂ ਹੈ ਤੇ ਬਾਕੀ ਇਹ ਆ ਵੀ ਥੋੜਾ ਸਿਕਿਉਰਟੀ ਇਸ਼ੂਜ਼ ਜ਼ਰੂਰ ਰਿਹਾ ਇਹਦੇ ਵਿੱਚ ਵੀ ਅਸੀਂ ਕਨਸਰਨ ਆ ਉਹਦੀ ਸਿਕਿਉਰਟੀ ਬਾਰੇ ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਕਿ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ ਹੈ ਕਿਤੇ ਰਿਕਵਰੀ ਕਰवानी ਹੈ ਕੁਝ ਕਿਉਂਕਿ ਪਿੱਛੇ ਜੇ ਇਨਸੀਡੈਂਟ ਹੋਇਆ ਹੈ ਉਹਦੇ ਕਰਕੇ ਤੇ ਬਾਕੀ ਇਹਦੇ ਵਿੱਚ ਜੋ ਇੱਕ ਮੇਨ ਗੱਲ ਆ ਵੀ ਸੁਖਜਿੰਦਰ ਸਿੰਘ ਰੰਦਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲੈ ਆ ਰਿਕੁਐਸਟ ਕੀਤੀ ਆ ਵੀ ਮੈਨੂੰ ਉਹਨਾਂ ਤੋਂ ਜਾਣ ਦਾ ਡਰ ਆ। ਅੱਛਾ ਹਾਂਜੀ ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਹੈ। ਉਹਦੇ ਵਾਸਤੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਆ। ਜੇ ਕਹੂੰਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ। ਪਰ ਉਹ ਇਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਆ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇਨਫਲੂਐਂਸ਼ੀਅਲ ਪਰਸਨ ਨੇ ਇਧਰਲੇ ਏਰੀਏ ਦੇ ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ। ਔਰ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਣਤ ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ ਵੀ ਸੁਖਜਿੰਦਰ ਸਿੰਘ ਰੰਦਾਵਾ ਨੂੰ ਸਪੈਸੀਫਿਕਲੀ ਟਾਰਗੇਟ ਕਰ ਸਕਦਾ ਕਿਉਂਕਿ ਉਹਨਾਂ ਦੀ ਮਦਰ ਦੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਆ ਵੀ ਸੀਗੀ ਵੀ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਜੱਗੂ ਨੇ ਕਿਹਾ ਕਿ ਸੁਖਜਿੰਦਰ ਰੰਦਾਵਾ ਕੋਲੋਂ ਜਾਨ ਦਾ ਖਤਰਾ ਜੀ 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 ਬਿਲਕੁਲ ਜੀ ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਸਿੱਧਾ ਸਿੱਧਾ ਉਹਨਾਂ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਜੀ ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ ਜੱਜ ਸਾਹਿਬ ਅੱਗੇ ਜੋ ਨੇ ਰਿਕੁਐਸਟ ਕੀਤੀ ਹੈ ਭਈ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰਨੀ ਹੈ ਭਈ ਮੈਨੂੰ ਇਹ ਆ ਵੀ ਸੁਖਿੰਦਰ ਸਿੰਘ ਰੰਧਾਵਾ ਮੈਨੂੰ ਸਪੈਸੀਫਿਕਲੀ ਟਾਰਗੇਟ ਕਰਵਾ ਸਕਦਾ ਥਰੂ ਆਫੀਸਰਸ ਥਰੂ ਪ੍ਰਾਈਵੇਟ ਪਰਸਨਸ ਇਸੇ ਤੋਂ ਵੀ ਕਰਵਾ ਸਕਦਾ ਸੁਖਿੰਦਰ ਸਿੰਘ ਰੰਧਾਵਾ ਜੀ ਦਾ ਸਕਟੇ ਵੀ ਕੌਣ ਕਿਹਦੇ ਕਿਹੜੇ ਸੁਖਿੰਦਰ ਸਿੰਘ ਦਾ ਬਬਰ ਕਰ ਸਰ ਜਿਹੜੇ ਇਥੋਂ ਫਾਰਮਰ ਔਰ ਡਿਪਟੀ ਸੀਐਮ ਰਹੇ ਨੇ ਉਹਨਾਂ ਬਾਰੇ ਗੱਲ ਕਰ ਰਹੇ ਆ ਜੀ ਹਾਂਜੀ ਤੇ ਇਸ ਤੋਂ ਇਲਾਵਾ ਕੋਈ ਹਾਈ ਕੋਰਟ ਵੀ ਜਿਹੜਾ ਵਾ ਕੋਈ ਐਪਲੀਕੇਸ਼ਨ ਮੂਵ ਕੀਤੀ ਦੀ ਸਿਕਿਉਰਿਟੀ ਪਰਪਸ ਨਾਲ ਜੀ ਉਹ ਕੀਤੀ ਹੋਈ ਆ ਉਹਦੇ ਉੱਪਰ ਨੋਟਿਸ ਇਸ਼ੂ ਹੋ ਗਿਆ ਇਹ ਲੈਟਸ ਸੀ ਹੋਇਚ ਕੀ ਹੋਏਗਾ ਜਿਹੜਾ ਤਿੰਨ ਤਿੰਨ ਦਿਨ ਦੇ ਰਿਮਾਂਡ ਚ ਕੀ ਮਿਲਿਆ ਕੁਝ ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰਵਾਨੀਆਂ ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਹੋ ਮੈਂ ਤੇ ਲੈ ਕੇ ਜਾਣਾ ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ ਬਿਕਾਜ਼ ਆਫ ਥਰੈਟ ਪਰਸਪੈਕਸ਼ਨ ਉਹਦੀ ਲਾਈਫ ਨੂੰ ਸਰ 89 ਨੰਬਰ ਐਫ ਆਈ ਆਰ ਸੀਗਾ ਉਹਦੇ ਵਿੱਚ ਲੈ ਕੇ ਆਏ ਸੀ ਹਾਂਜੀ ਕਮਾਂਡ ਵਾਲੇ ਕੇਸ ਈ ਹੈ ਜੀ ਇਹ ਬਟਾਲੇ ਵਾਲੇ ਕੇਸ ਚ ਵੀ ਇਸ ਤੋਂ ਬਾਅਦ ਐਕਚੁਅਲੀ ਇਹਨੂੰ ਐਨ ਸੀ ਬੀ ਇਹਨੂੰ ਉੱਥੇ ਡਿਟੇਨ ਕੀਤਾ ਹੋਇਆ ਸੀ ਇਹਨੂੰ ਦੋ ਕੇਸਾਂ ਚ ਪਰਮਿਸ਼ਨ ਮਿਲੀ ਹੈ ਪੰਜਾਬ ਪੁਲਿਸ ਨੂੰ ਇਹ ਸਿਰਫ ਦੋ ਕੇਸਾਂ ਚ ਇਹਨੂੰ ਕਰਨਗੇ तरीक ਜਿਹੜਾ ਪਿੱਛੇ ਜੇ ਹੋਇਆ ਵਾ ਇੱਕ ਤਾਂ ਕਮਾਨ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਕੀ ਨਾਮ ਸੀ ਉਹ ਕਾਕਾ ਕਾਕਾ ਦੋਟ ਹੈ ਦਾ ਨੇਮ ਕਾਕਾ ਬੁਲ ਵਾਲਾ ਹਾਂ ਡਬਲ ਮਟਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ ਅੱਛਾ ਬਟਾਲਾ ਵਾਲਾ ਬਟਾਲਾ ਵਾਲਾ ਕੇਸ ਦੋਨਾਂ ਚ ਪੁੱਛ ਕੇ ਚੋਏ ਆ ਦੋਨਾਂ ਵਿੱਚ ਪੁੱਛ ਕੇ ਚੋਏਗੀ ਥੈਂਕ ਯੂ ਪੇਸ਼ ਕਰਾਇਆ ਗਿਆ ਕੀ ਕਾਰਵਾਈ ਅ ਜੀ ਅੱਜ ਮਾਨੇ ਅਦਾਲਤ ਵਿੱਚ ਜਗ ਨੂੰ ਫਿਰ ਤੋਂ ਅਜੋ ਦੀ 3 ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਮਾਨੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ 5 ਦਿਨ ਦਾ ਪੁਲਿਸ ਰਿਮਾਨ ਜਿਹੜਾ ਹੈ ਉਹ ਵਦਾਇਆ ਗਿਆ ਜੱਗੂ ਦੇ ਐਡਵੋਕੇਟ ਕਹਿ ਰਹੇ ਨੇ ਕਿ ਸ਼ੁਭਜੰਦਰ ਸ਼ਗਰਦਾਵਾ ਜਿਹੜੇ ਮੈਂਬਰ ਆ ਆਫ ਪਾਰਲੀਮੈਂਟ ਆ ਉਹਨਾਂ ਕੋਲੋਂ ਜੱਗੂ ਨੂੰ ਜਾਨ ਦਾ ਖਤਰਾ ਐਪਲੀਕੇਸ਼ਨ ਕੋਰਟ ਚ ਮੂਵ ਕੀਤੀ ਹੈ ਕੋਰਟ ਦੇ ਐਡਵੋਕੇਟ ਨੂੰ ਪਤਾ ਲੱਗਾ ਉਹਨਾਂ ਨੇ ਆਪਣੇ ਲਈ ਅਸੀ ਹੋਰ ਹੀ ਲਾਈਫਨ ਦੇ ਬਤੀ ਐਂਡ ਸਿਕਿਉਰਟੀ ਦਾ ਜਿਹੜਾ ਪੂਰਾ ਧਿਆਨ ਰੱਖਦੇ ਸਨ ਸਿਕਿਉਰਟੀ ਮੈਸਚਰਸ ਤੇ ਅੱਜ ਬੋਲੇ ਤੇ ਅਪਡੇਟ ਕਰ ਰਹੀ ਹੈ ਜੀ ਇਹ ਪੋਸ਼ਕਾ ਕਿੰਨੇ ਕੇਸਾਂ ਚ ਇਹਨੂੰ ਜਿਹੜਾ ਵਾ ਉਹ ਇਸ਼ੂ ਹੈ ਜੀ ਅੱਜ ਜਿਹੜੇ ਸੇਮ ਸੇਮ ਕੇਸ ਦੇ ਵਿੱਚ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ ਬਾਕੀ ਅੱਗੇ ਤਫਤੀਸ਼ ਵਧਾਵਾਂਗੇ ਤੇ ਉਹ ਅਕੋਰਡਿੰਗਲੀ ਕਰਾਂਗੇ ਕਿਸੇ ਹੋਰ ਕੇਸ ਦੇ ਵਿੱਚ ਰਿਮਾਂਡ ਮੰਗੇ ਬਟਾਲਾ ਵਾਲੇ ਕੇਸ 'ਚ ਵੀ ਸ਼ਾਮਲ ਹੈ ਜੀ ਐਫਆਰ ਬੋਲ ਰਿਹਾ ਹਜੇ ਅਸੀਂ ਸੇਮ ਕੇਸ ਵਿੱਚ ਜਿਹੜਾ ਕਮਾਣਾ ਵਾਲਾ ਕੇਸ ਹੈ ਉਹਦੇ ਵਿੱਚ ਹੀ ਅਸੀਂ ਅੱਜ ਪੇਸ਼ ਕੀਤਾ ਉਹਦੀ ਤਫਤੀਸ਼ ਅਜੇ ਕਰ ਰਹੇ ਹਾਂ ਉਹਦੇ ਵਿੱਚ ਹੀ ਅਸੀਂ 5 ਦਿਨ ਦਾ ਰਿਮਾਂਡ ਹੋਰ ਐਕਸਟੈਂਡ ਕੀਤਾ ਇਸ ਤੋਂ ਬਾਅਦ ਅੱਗੇ ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗਲੀ ਅਸੀਂ ਕਰ ਜਾਈਏ 3 ਦਿਨ ਦੇ ਵਿੱਚ ਕੋਈ ਕੇਸ 'ਚ ਕੋਈ ਕਾਮਯਾਬੀ ਬਲੀ ਜ ਤਾ ਦੂਸਰੇ ਪਾਸੇ ਪੁਲਸ ਅਧਿਕਾਰੀਆਂ ਦੇ ਵੱਲੋਂ ਵੀ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਰਿਮਾਂਡ ਹਾਸਲ ਕੀਤਾ ਗਿਆ ਰਿਮਾਂਡ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ ਪਰ ਦੂਸਰੇ ਪਾਸੇ ਹੀ ਉਹਨਾਂ ਦੇ ਵੱਲੋਂ ਇਸ ਗੱਲ ਤੇ ਵੀ ਜ਼ੋਰ ਦਿੱਤਾ ਗਿਆ ਕਿ ਆਖਰਕਾਰ ਅਸੀਂ ਪੂਰੇ ਮਾਮਲੇ ਦੀ ਤਫ਼ਤੀਸ਼ ਕਰ ਰਹੇ ਹਾਂ ਕਿ ਜੱਗੂ ਭਗਵਾਨਪੂਰੀਆ ਦੇ ਵੱਲੋਂ ਜਿਹੜੇ ਗੱਲ ਕਹੀ ਗਈ ਹੈ ਉਸ ਦੇ ਵਿੱਚ ਕਿੰਨਾ ਕੁ ਸੱਚ ਹੈ ਕਿੰਨੀ ਕੁ ਸਚਾਈ ਹੈ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ